ਦਿੱਲੀ ਵਿੱਚ ਪੰਦਰਾਂ ਸਾਲ ਤੋਂ ਪੁਰਾਣੇ ਪੈਟਰੋਲ ਵਾਹਨਾਂ ਤੇ ਦਸ ਸਾਲ ਤੋਂ ਪੁਰਾਣੇ ਡੀਜ਼ਲ ਵਾਹਨਾਂ ਨੂੰ ਸੜਕਾਂ ਤੇ ਚੱਲਣ ਤੋਂ ਰੋਕਣ ਲਈ ਟਰਾਂਸਪੋਰਟ ਵਿਭਾਗ ਛੇਤੀ ਹੀ ਕੁਝ ਸਖਤ ਕਦਮ ਚੁੱਕਣ ਜਾ ਰਿਹਾ। ਵਿਭਾਗ ਨੇ ਅਜਿਹੇ ਜ਼ਿਆਦਾ ਓਵਰੇਜ ਵਾਲੇ ਵਾਹਨਾਂ ਦੇ ਮਾਲਕਾਂ ਨੂੰ ਇੱਕ ਜਨਤਕ ਨੋਟਿਸ ਵੀ ਜਾਰੀ ਕੀਤਾ ਹੈ, ਜਿਸ ਦੇ ਵਿੱਚ ਇਹ ਸਪਸ਼ਟ ਕੀਤਾ ਕਿ ਜੇਕਰ ਇਹ ਵਾਹਨ ਸੜਕਾਂ ਤੇ ਚੱਲਦੇ ਜਾਂ ਖੜ੍ਹੇ ਪਾਏ ਗਏ ਤਾਂ ਉਹਨਾਂ ਨੂੰ ਜ਼ਬਤ ਕਰ ਲਿਆ ਜਾਵੇਗਾ ਅਤੇ ਟੋਇੰਗ ਅਤੇ ਪਾਰਕਿੰਗ ਚਾਰਜ ਤੋਂ ਇਲਾਵਾ ਪੰਜ ਤੋਂ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਇਆ ਜਾਏਗਾ। ਇੰਨਾ ਹੀ ਨਹੀਂ, ਜਲਦੀ ਹੀ ਅਜਿਹੇ ਵਾਹਨਾਂ ਨੂੰ ਪੈਟਰੋਲ ਪੰਪਾਂ ਅਤੇ ਸੀਐਨਜੀ ਸਟੇਸ਼ਨਾਂ ਤੇ ਤੇਲ ਵੀ ਨਹੀਂ ਮਿਲੇਗਾ। ਇਸ ਦੇ ਲਈ ਚਾਰ ਸੌ ਸਤੱਤਰ ਪੈਟਰੋਲ ਅਤੇ ਸੀਐਨਜੀ ਪੰਪਾਂ ਤੇ ਕੈਮਰੇ ਲਗਾਏ ਗਏ ਨੇ। ਟਰਾਂਸਪੋਰਟ ਵਿਭਾਗ ਦੇ ਅਧਿਕਾਰੀਆਂ ਦੇ ਅਨੁਸਾਰ ਹੁਣ ਤੱਕ ਤਿੰਨ ਸੌ ਬਹੱਤਰ ਪੈਟਰੋਲ ਪੰਪਾਂ ਤੇ ਇੱਕ ਸੌ ਪੰਜ ਸੀਐਨਜੀ ਸਟੇਸ਼ਨਾਂ ਤੇ ਕੈਮਰੇ ਲਗਾਏ ਜਾ ਵੀ ਚੁੱਕੇ ਨੇ। ਇਹ ਕੈਮਰੇ ਅਗਲੇ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਬਾਕੀ ਰਹਿੰਦੇ ਤੇਈ ਪੈਟਰੋਲ ਪੰਪਾਂ ਤੇ ਸੀਐਨਜੀ ਸਟੇਸ਼ਨਾਂ ਤੇ ਲਗਾਏ ਜਾਣਗੇ, ਜਿਸ ਤੋਂ ਬਾਅਦ ਓਵਰੇਜ ਵਾਹਨਾਂ ਨੂੰ ਬਾਲਣ ਮਿਲਣਾ ਬੰਦ ਹੋ ਜਾਏਗਾ। ਜਿਵੇਂ ਹੀ ਕੋਈ ਓਵਰੇਜ ਵਾਹਨ ਪੈਟਰੋਲ ਪੰਪ ਜਾਂ ਸੀਐਨਜੀ ਸਟੇਸ਼ਨ ਤੇ ਪਹੁੰਚਦਾ ਹੈ ਤਾਂ ਕੈਮਰੇ ਵਾਹਨ ਦੀ ਨੰਬਰ ਪਲੇਟ ਪੜ੍ਹ ਲੈਣਗੇ ਤੇ ਤੁਰੰਤ ਉਸ ਦੀ ਪਛਾਣ ਕਰ ਲੈਣਗੇ ਤੇ ਪੈਟਰੋਲ ਪੰਪ ਦੇ ਸਟਾਫ ਨੂੰ ਸੁਚੇਤ ਕਰ ਦੇਣਗੇ। ਭਾਵੇਂ ਦਿੱਲੀ ਦੇ ਵਾਤਾਵਰਣ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਇਸ ਪ੍ਰਣਾਲੀ ਨੂੰ ਇੱਕ ਅਪ੍ਰੈਲ ਤੋਂ ਸ਼ੁਰੂ ਕਰਨ ਦਾ ਐਲਾਨ ਕੀਤਾ ਸੀ, ਪਰ ਕੁਝ ਥਾਵਾਂ ਤੇ ਕੈਮਰੇ ਲਗਾਉਣ ਦੇ ਵਿੱਚ ਦੇਰੀ ਕਾਰਨ ਇਹ ਕੰਮ ਇੱਕ ਅਪ੍ਰੈਲ ਤੋਂ ਸ਼ੁਰੂ ਨਹੀਂ ਹੋ ਸਕਿਆ। ਇਸ ਦੌਰਾਨ ਟਰਾਂਸਪੋਰਟ ਵਿਭਾਗ ਨੇ ਇੱਕ ਜਨਤਕ ਨੋਟਿਸ ਜਾਰੀ ਕਰਕੇ ਓਵਰੇਜ ਹੋ ਚੁੱਕੇ ਵਾਹਨਾਂ ਦੇ ਮਾਲਕਾਂ ਨੂੰ ਸੂਚਿਤ ਕੀਤਾ ਹੈ ਕਿ ਦਿੱਲੀ ਦੇ ਵਿੱਚ ਰਜਿਸਟਰਡ ਹੈ ਪਚਵੰਜਾ ਲੱਖ ਤੋਂ ਵੱਧ ਅਜਿਹੇ ਪੁਰਾਣੇ ਵਾਹਨਾਂ ਦੀ ਰਜਿਸਟਰੇਸ਼ਨ ਰੱਦ ਕਰ ਦਿੱਤੀ ਗਈ ਹੈ। ਅਜਿਹੇ ਵਾਹਨਾਂ ਦੀ ਪੂਰੀ ਸੂਚੀ ਟਰਾਂਸਪੋਰਟ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤੀ ਗਈ ਹੈ। ਟਰਾਂਸਪੋਰਟ ਵਿਭਾਗ ਨੇ ਸਪਸ਼ਟ ਕਰ ਦਿੱਤਾ ਹੈ ਕਿ ਘਰ ਦੇ ਬਾਹਰ ਵਾਲੀ ਜਗ੍ਹਾ ਨੂੰ ਵੀ ਜਨਤਕ ਸਥਾਨ ਮੰਨਿਆ ਜਾਵੇਗਾ ਤੇ ਇਸ ਲਈ ਜੇਕਰ ਕੋਈ ਵੀ ਵਿਅਕਤੀ ਆਪਣੇ ਘਰ ਦੇ ਬਾਹਰ ਇੰਨਾ ਪੁਰਾਣਾ ਵਾਹਨ ਖੜ੍ਹਾ ਕਰਦਾ ਹੈ ਤਾਂ ਉਸ ਵਾਹਨ ਨੂੰ ਜ਼ਬਤ ਕਰ ਲਿਆ ਜਾਏਗਾ। ਲੋਕਾਂ ਨੂੰ ਸਕ੍ਰੈਪ ਨੀਤੀ ਤਹਿਤ ਆਪਣੇ ਵਾਹਨਾਂ ਨੂੰ ਨਿੱਜੀ ਪਾਰਕਿੰਗ ਥਾਵਾਂ ਤੇ ਪਾਰਕ ਕਰਨ ਜਾਂ ਉਹਨਾਂ ਨੂੰ ਸਕ੍ਰੈਪ ਕਰਨ ਲਈ ਆਨਲਾਈਨ ਅਰਜ਼ੀ ਦੇਣ ਲਈ ਕਿਹਾ ਗਿਆ ਹੈ। ਇਸ ਤੋਂ ਇਲਾਵਾ ਰਜਿਸਟ੍ਰੇਸ਼ਨ ਮਿਤੀ ਦੀ ਮਿਆਦ ਪੁੱਗਣ ਤੋਂ ਇੱਕ ਸਾਲ ਦੇ ਅੰਦਰ ਦਿੱਲੀ ਐਨਸੀਆਰ ਤੋਂ ਬਾਹਰ ਅਜਿਹੇ ਵਾਹਨਾਂ ਨੂੰ ਲਿਜਾਣ ਲਈ ਐਨਓਸੀ ਲਿਆ ਜਾ ਸਕਦਾ ਹੈ ਤੇ ਐਨਓਸੀ ਪ੍ਰਾਪਤ ਕਰਨ ਦੇ ਇੱਕ ਮਹੀਨੇ ਦੇ ਅੰਦਰ ਵਾਹਨ ਨੂੰ ਕਿਸੇ ਹੋਰ ਰਾਜ ਦੇ ਵਿੱਚ ਲਿਜਾਇਆ ਜਾ ਸਕਦਾ ਹੈ ਤੇ ਉੱਥੇ ਰਜਿਸਟਰ ਕੀਤਾ ਜਾ ਸਕਦਾ ਹੈ। ਹਾਲਾਂਕਿ ਇੱਕ ਸਾਲ ਬਾਅਦ ਵੀ ਐਨਓਸੀ ਨਹੀਂ ਦਿੱਤੀ ਜਾਵੇਗੀ। ਸੋ ਦਿੱਲੀ ਦੇ ਵਿੱਚ ਓਵਰੇਜ ਵਾਹਨਾਂ ਨੂੰ ਲੈ ਕੇ ਜਿਹੜਾ ਇਹ ਫੈਸਲਾ ਲਿਆ ਗਿਆ ਹੈ। ਦਿੱਲੀ ਵਿੱਚ ਪੰਦਰਾਂ ਸਾਲ ਤੋਂ ਪੁਰਾਣੇ ਪੈਟਰੋਲ ਵਾਹਨਾਂ ਤੇ ਦਸ ਸਾਲ ਤੋਂ ਪੁਰਾਣੇ ਡੀਜ਼ਲ ਵਾਹਨਾਂ ਨੂੰ ਸੜਕਾਂ ਤੇ ਚੱਲਣ ਤੋਂ ਰੋਕਣ ਲਈ ਟਰਾਂਸਪੋਰਟ ਵਿਭਾਗ ਛੇਤੀ ਹੀ ਕੁਝ ਸਖਤ ਕਦਮ ਚੁੱਕਣ ਜਾ ਰਿਹਾ। ਵਿਭਾਗ ਨੇ ਅਜਿਹੇ ਜ਼ਿਆਦਾ ਓਵਰੇਜ ਵਾਲੇ ਵਾਹਨਾਂ ਦੇ ਮਾਲਕਾਂ ਨੂੰ ਇੱਕ ਜਨਤਕ ਨੋਟਿਸ ਵੀ ਜਾਰੀ ਕੀਤਾ ਹੈ, ਜਿਸ ਦੇ ਵਿੱਚ ਇਹ ਸਪਸ਼ਟ ਕੀਤਾ ਕਿ ਜੇਕਰ ਇਹ ਵਾਹਨ ਸੜਕਾਂ ਤੇ ਚੱਲਦੇ ਜਾਂ ਖੜ੍ਹੇ ਪਾਏ ਗਏ ਤਾਂ ਉਹਨਾਂ ਨੂੰ ਜ਼ਬਤ ਕਰ ਲਿਆ ਜਾਵੇਗਾ ਅਤੇ ਟੋਇੰਗ ਅਤੇ ਪਾਰਕਿੰਗ ਚਾਰਜ ਤੋਂ ਇਲਾਵਾ ਪੰਜ ਤੋਂ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਇਆ ਜਾਏਗਾ। ਇੰਨਾ ਹੀ ਨਹੀਂ, ਜਲਦੀ ਹੀ ਅਜਿਹੇ ਵਾਹਨਾਂ ਨੂੰ ਪੈਟਰੋਲ ਪੰਪਾਂ ਅਤੇ ਸੀਐਨਜੀ ਸਟੇਸ਼ਨਾਂ ਤੇ ਤੇਲ ਵੀ ਨਹੀਂ ਮਿਲੇਗਾ। ਇਸ ਦੇ ਲਈ ਚਾਰ ਸੌ ਸਤੱਤਰ ਪੈਟਰੋਲ ਅਤੇ ਸੀਐਨਜੀ ਪੰਪਾਂ ਤੇ ਕੈਮਰੇ ਲਗਾਏ ਗਏ ਨੇ। ਟਰਾਂਸਪੋਰਟ ਵਿਭਾਗ ਦੇ ਅਧਿਕਾਰੀਆਂ ਦੇ ਅਨੁਸਾਰ ਹੁਣ ਤੱਕ ਤਿੰਨ ਸੌ ਬਹੱਤਰ ਪੈਟਰੋਲ ਪੰਪਾਂ ਤੇ ਇੱਕ ਸੌ ਪੰਜ ਸੀਐਨਜੀ ਸਟੇਸ਼ਨਾਂ ਤੇ ਕੈਮਰੇ ਲਗਾਏ ਜਾ ਵੀ ਚੁੱਕੇ ਨੇ। ਇਹ ਕੈਮਰੇ ਅਗਲੇ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਬਾਕੀ ਰਹਿੰਦੇ ਤੇਈ ਪੈਟਰੋਲ ਪੰਪਾਂ ਤੇ ਸੀਐਨਜੀ ਸਟੇਸ਼ਨਾਂ ਤੇ ਲਗਾਏ ਜਾਣਗੇ, ਜਿਸ ਤੋਂ ਬਾਅਦ ਓਵਰੇਜ ਵਾਹਨਾਂ ਨੂੰ ਬਾਲਣ ਮਿਲਣਾ ਬੰਦ ਹੋ ਜਾਏਗਾ। ਜਿਵੇਂ ਹੀ ਕੋਈ ਓਵਰੇਜ ਵਾਹਨ ਪੈਟਰੋਲ ਪੰਪ ਜਾਂ ਸੀਐਨਜੀ ਸਟੇਸ਼ਨ ਤੇ ਪਹੁੰਚਦਾ ਹੈ ਤਾਂ ਕੈਮਰੇ ਵਾਹਨ ਦੀ ਨੰਬਰ ਪਲੇਟ ਪੜ੍ਹ ਲੈਣਗੇ ਤੇ ਤੁਰੰਤ ਉਸ ਦੀ ਪਛਾਣ ਕਰ ਲੈਣਗੇ ਤੇ ਪੈਟਰੋਲ ਪੰਪ ਦੇ ਸਟਾਫ ਨੂੰ ਸੁਚੇਤ ਕਰ ਦੇਣਗੇ। ਭਾਵੇਂ ਦਿੱਲੀ ਦੇ ਵਾਤਾਵਰਣ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਇਸ ਪ੍ਰਣਾਲੀ ਨੂੰ ਇੱਕ ਅਪ੍ਰੈਲ ਤੋਂ ਸ਼ੁਰੂ ਕਰਨ ਦਾ ਐਲਾਨ ਕੀਤਾ ਸੀ, ਪਰ ਕੁਝ ਥਾਵਾਂ ਤੇ ਕੈਮਰੇ ਲਗਾਉਣ ਦੇ ਵਿੱਚ ਦੇਰੀ ਕਾਰਨ ਇਹ ਕੰਮ ਇੱਕ ਅਪ੍ਰੈਲ ਤੋਂ ਸ਼ੁਰੂ ਨਹੀਂ ਹੋ ਸਕਿਆ। ਇਸ ਦੌਰਾਨ ਟਰਾਂਸਪੋਰਟ ਵਿਭਾਗ ਨੇ ਇੱਕ ਜਨਤਕ ਨੋਟਿਸ ਜਾਰੀ ਕਰਕੇ ਓਵਰੇਜ ਹੋ ਚੁੱਕੇ ਵਾਹਨਾਂ ਦੇ ਮਾਲਕਾਂ ਨੂੰ ਸੂਚਿਤ ਕੀਤਾ ਹੈ ਕਿ ਦਿੱਲੀ ਦੇ ਵਿੱਚ ਰਜਿਸਟਰਡ ਹੈ ਪਚਵੰਜਾ ਲੱਖ ਤੋਂ ਵੱਧ ਅਜਿਹੇ ਪੁਰਾਣੇ ਵਾਹਨਾਂ ਦੀ ਰਜਿਸਟਰੇਸ਼ਨ ਰੱਦ ਕਰ ਦਿੱਤੀ ਗਈ ਹੈ। ਅਜਿਹੇ ਵਾਹਨਾਂ ਦੀ ਪੂਰੀ ਸੂਚੀ ਟਰਾਂਸਪੋਰਟ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤੀ ਗਈ ਹੈ। ਟਰਾਂਸਪੋਰਟ ਵਿਭਾਗ ਨੇ ਸਪਸ਼ਟ ਕਰ ਦਿੱਤਾ ਹੈ ਕਿ ਘਰ ਦੇ ਬਾਹਰ ਵਾਲੀ ਜਗ੍ਹਾ ਨੂੰ ਵੀ ਜਨਤਕ ਸਥਾਨ ਮੰਨਿਆ ਜਾਵੇਗਾ ਤੇ ਇਸ ਦੇ ਲਈ ਜੇਕਰ ਕੋਈ ਵੀ ਵਿਅਕਤੀ ਆਪਣੇ ਘਰ ਦੇ ਬਾਹਰ ਇੰਨਾ ਪੁਰਾਣਾ ਵਾਹਨ ਖੜ੍ਹਾ ਕਰਦਾ ਹੈ ਤਾਂ ਉਸ ਵਾਹਨ ਨੂੰ ਜ਼ਬਤ ਕਰ ਲਿਆ ਜਾਏਗਾ। ਲੋਕਾਂ ਨੂੰ ਸਕ੍ਰੈਪ ਨੀਤੀ ਤਹਿਤ ਆਪਣੇ ਵਾਹਨਾਂ ਨੂੰ ਨਿੱਜੀ ਪਾਰਕਿੰਗ ਥਾਵਾਂ ਤੇ ਪਾਰਕ ਕਰਨ ਜਾਂ ਉਹਨਾਂ ਨੂੰ ਸਕ੍ਰੈਪ ਕਰਨ ਲਈ ਆਨਲਾਈਨ ਅਰਜ਼ੀ ਦੇਣ ਲਈ ਕਿਹਾ ਗਿਆ ਹੈ। ਇਸ ਤੋਂ ਇਲਾਵਾ ਰਜਿਸਟ੍ਰੇਸ਼ਨ ਮਿਤੀ ਦੀ ਮਿਆਦ ਪੁੱਗਣ ਤੋਂ ਇੱਕ ਸਾਲ ਦੇ ਅੰਦਰ ਦਿੱਲੀ ਐਨਸੀਆਰ ਤੋਂ ਬਾਹਰ ਅਜਿਹੇ ਵਾਹਨਾਂ ਨੂੰ ਲਿਜਾਣ ਲਈ ਐਨਓਸੀ ਲਿਆ ਜਾ ਸਕਦਾ ਹੈ ਤੇ ਐਨਓਸੀ ਪ੍ਰਾਪਤ ਕਰਨ ਦੇ ਇੱਕ ਮਹੀਨੇ ਦੇ ਅੰਦਰ ਵਾਹਨ ਨੂੰ ਕਿਸੇ ਹੋਰ ਰਾਜ ਦੇ ਵਿੱਚ ਲਿਜਾਇਆ ਜਾ ਸਕਦਾ ਹੈ ਤੇ ਉੱਥੇ ਰਜਿਸਟਰ ਕੀਤਾ ਜਾ ਸਕਦਾ ਹੈ। ਹਾਲਾਂਕਿ ਇੱਕ ਸਾਲ ਬਾਅਦ ਵੀ ਐਨਓਸੀ ਨਹੀਂ ਦਿੱਤੀ ਜਾਵੇਗੀ। ਸੋ ਦਿੱਲੀ ਦੇ ਵਿੱਚ ਓਵਰੇਜ ਵਾਹਨਾਂ ਨੂੰ ਲੈ ਕੇ ਜਿਹੜਾ ਇਹ ਫੈਸਲਾ ਹੈ ਲਿਆ ਗਿਆ ਹੈ।